ਸਤਿ ਸ਼੍ਰੀ ਅਕਾਲ ਜੀ, Canada news bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਵੈਨਕੂਵਰ ਦੇ ਵਿੱਚ ਮਹਿਸੂਸ ਕੀਤੇ ਗਏ ਭੂਚਾਲ ਦੇ ਝਟਕੇ, ਤਿੰਨ ਦਸ਼ਮਲਵ ਅੱਠ ਦੀ ਤੀਬਰਤਾ ਦੇ ਨਾਲ ਆਇਆ ਸੀ ਭੂਚਾਲ। ਮੌਰਗੇਜ ਪ੍ਰਦਾਤਾ ਬਦਲਦੇ ਸਮੇਂ ਧਿਆਨ 'ਚ ਰੱਖੇ ਜਾਣਗੇ ਨਵੇਂ ਨਿਯਮ, ਘਰ ਦੇ ਮਾਲਕਾਂ ਨੂੰ ਸਟ੍ਰੈਸ ਟੈਸਟ ਦੀ ਲੋੜ ਨਹੀਂ ਪਵੇਗੀ। ਫੈਡਰਲ ਸਰਕਾਰ ਦੇ ਵੱਲੋਂ ਵੋਟਾਂ ਦੀ ਗਿਣਤੀ ਕਰਨ ਵਾਲੀਆਂ ਮਸ਼ੀਨਾਂ ਤੇ ਲਗਾਈ ਗਈ ਪਾਬੰਦੀ, ਅਲਬਰਟਾ ਦੇ ਕਸਬਿਆਂ, ਪਿੰਡਾਂ ਤੇ ਸ਼ਹਿਰਾਂ ਨੇ ਕੀਤਾ ਫੈਸਲੇ ਦਾ ਵਿਰੋਧ। ਕੈਨੇਡਾ ਦੇ ਵਿੱਚ ਲਗਾਤਾਰ ਅੰਤਰਰਾਸ਼ਟਰੀ ਵਿਦਿਆਰਥੀ ਦੇ ਰਹੇ ਨੇ ਰੈਫਿਊਜੀ ਵਾਸਤੇ ਅਰਜ਼ੀਆਂ, ਅਗਸਤ ਦੋ ਹਜ਼ਾਰ ਚੌਵੀ ਤੱਕ ਗਿਆਰਾਂ ਹਜ਼ਾਰ ਤੋਂ ਵਧੇਰੇ ਰੈਫਿਊਜੀ ਅਰਜ਼ੀਆਂ ਮਿਲੀਆਂ। ਹੁਣ ਖਬਰਾਂ ਵਿਸਥਾਰ ਦੇ ਨਾਲ। ਬੀਤੇ ਕੁਝ ਦਿਨ ਪਹਿਲਾਂ ਕੈਨੇਡਾ ਦੇ ਕੁਝ ਇਲਾਕਿਆਂ ਦੇ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਸੀ ਤੇ ਤਾਜ਼ਾ ਖਬਰ ਬੀਤੇ ਦਿਨ ਤੋਂ ਵੀ ਸਾਹਮਣੇ ਆਈ ਹੈ, ਜਿੱਥੇ ਬੀਤੀ ਸਵੇਰ ਵੈਨਕੂਵਰ ਇਲਾਕੇ ਦੇ ਵਿੱਚ ਵੀ ਅਜਿਹੇ ਹੀ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਹਾਲਾਂਕਿ ਇਹ ਝਟਕੇ ਥੋੜੇ ਹਲਕੇ ਸਨ ਅਤੇ ਤਿੰਨ ਦਸ਼ਮਲਵ ਅੱਠ ਦੀ ਤੀਬਰਤਾ ਦੇ ਨਾਲ ਇਹ ਭੂਚਾਲ ਆਇਆ ਸੀ। ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਕਿਸ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਫਿਲਹਾਲ ਨਹੀਂ ਹੋਇਆ। ਬੀਤੀ ਸਵੇਰ ਬ੍ਰਿਟਿਸ਼ ਕੋਲੰਬੀਆ ਦੇ ਸਿਡਨੀ ਨੇੜੇ ਤਿੰਨ ਦਸ਼ਮਲਵ ਅੱਠ ਤੀਬਰਤਾ ਦੇ ਭੂਚਾਲ ਕਾਰਨ ਵੈਨਕੂਵਰ ਆਈਲੈਂਡ ਅਤੇ ਮੈਟਰੋ ਵੈਨਕੂਵਰ ਦੇ ਕੁਝ ਹਿੱਸਿਆਂ ਤੱਕ ਹਲਕੇ ਝਟਕੇ ਮਹਿਸੂਸ ਕੀਤੇ ਗਏ। ਅਰਥਕੁਏਕ ਕੈਨੇਡਾ ਅਨੁਸਾਰ ਸਵੇਰੇ ਚਾਰ ਵਜੇ ਆਏ ਇਸ ਭੂਚਾਲ ਦਾ ਕੇਂਦਰ ਸਿਡਨੀ, ਬ੍ਰਿਟਿਸ਼ ਕੋਲੰਬੀਆ ਤੋਂ ਲਗਭਗ ਗਿਆਰਾਂ ਕਿਲੋਮੀਟਰ ਪੂਰਬ ਵਿੱਚ ਅਤੇ ਵੈਨਕੂਵਰ ਤੋਂ ਲਗਭਗ ਪਚੱਤਰ ਕਿਲੋਮੀਟਰ ਦੱਖਣ ਵਿੱਚ ਸੀ। ਨੈਚੁਰਲ ਰਿਸੋਰਸਜ਼ ਕੈਨੇਡਾ ਨਾਲ ਜੁੜੇ ਭੂਚਾਲ ਵਿਗਿਆਨੀ ਕੋਲਿਨ ਪਾਲ ਨੇ ਦੱਸਿਆ ਕਿ ਸੂਕ ਅਤੇ ਲੈਂਡਸਮਿਥ ਦਰਮਿਆਨ ਵੈਨਕੂਵਰ ਆਈਲੈਂਡ ਦੇ ਦੱਖਣੀ ਤੱਟਵਰਤੀ ਇਲਾਕੇ ਅਤੇ ਮੈਟਰੋ ਵੈਨਕੂਵਰ ਵਿੱਚ ਭੂਚਾਲ ਦੇ ਹਲਕੇ ਝਟਕੇ ਮਹਿਸੂਸ ਕੀਤੇ ਗਏ। ਉਨ੍ਹਾਂ ਦੱਸਿਆ ਕਿ ਵਿਕਟੋਰੀਆ ਵਿੱਚ ਲੋਕਾਂ ਨੇ ਹਲਕੇ ਝਟਕੇ ਅਤੇ ਵੈਨਕੂਵਰ ਵਿੱਚ ਮਾਮੂਲੀ ਝਟਕੇ ਮਹਿਸੂਸ ਕੀਤੇ। ਇਸ ਭੂਚਾਲ ਵਿੱਚ ਕੋਈ ਨੁਕਸਾਨ ਨਹੀਂ ਹੋਇਆ ਅਤੇ ਆਮ ਤੌਰ ਤੇ ਇਸ ਤੀਬਰਤਾ ਦਾ ਭੂਚਾਲ ਤਬਾਹਕੁਨ ਨਹੀਂ ਹੁੰਦਾ। ਬ੍ਰਿਟਿਸ਼ ਕੋਲੰਬੀਆ ਦੇ ਐਲਡਰਗਰੋਵ ਦੇ ਇੱਕ ਸੋਸ਼ਲ ਮੀਡੀਆ ਯੂਜ਼ਰ ਨੇ ਭੂਚਾਲ ਮਹਿਸੂਸ ਹੋਣ ਬਾਰੇ ਪੋਸਟ ਪਾਈ। ਇੱਕ ਹੋਰ ਯੂਜ਼ਰ ਨੇ ਲਿਖਿਆ ਹੈ ਕਿ ਭੂਚਾਲ ਨੇ ਡਾਊਨਟਾਊਨ ਵੈਨਕੂਵਰ ਵਿੱਚ ਉਸ ਦਾ ਅਪਾਰਟਮੈਂਟ ਹਿਲਾ ਦਿੱਤਾ। ਪੌਲ ਨੇ ਦੱਸਿਆ ਕਿ ਇਸ ਤੀਬਰਤਾ ਦਾ ਭੂਚਾਲ ਇੱਕ ਦਹਾਕੇ ਵਿੱਚ ਇੱਕ ਵਾਰੀ ਆਉਂਦਾ ਹੈ। ਉਹਨਾਂ ਕਿਹਾ ਕਿ ਇਸੇ ਇਲਾਕੇ ਵਿੱਚ ਪਿਛਲਾ ਭੂਚਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਇਆ ਸੀ। ਭੂਚਾਲ ਮਾਮੂਲੀ ਹੋਣ ਕਾਰਨ ਕਿਸੇ ਦਾ ਜਾਨ ਮਾਲ ਦਾ ਨੁਕਸਾਨ ਹੋਣ ਦੀਆਂ ਖਬਰਾਂ ਤਾਂ ਫਿਲਹਾਲ ਸਾਹਮਣੇ ਨਹੀਂ ਆਈਆਂ। ਘਰ ਦੇ ਮਾਲਕਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ। ਦਰਅਸਲ ਮਾਰਗੇਜ ਪ੍ਰਦਾਤਾ ਬਦਲਦੇ ਸਮੇਂ ਘਰ ਦੇ ਮਾਲਕਾਂ ਨੂੰ ਸਟ੍ਰੈਸ ਟੈਸਟ ਦੇਣ ਦੀ ਲੋੜ ਨਹੀਂ ਪਵੇਗੀ। ਇਸ ਫੈਸਲੇ ਦਾ ਉਦੇਸ਼ ਮਾਰਗੇਜ ਰੀਨਿਊ ਕਰਵਾਉਣ ਲੱਗਿਆਂ ਬੀਮਾਯੁਕਤ ਅਤੇ ਬੀਮਾ ਰਹਿਤ ਮਾਰਗੇਜਾਂ ਵਿਚਾਲੇ ਅਸੰਤੁਲਨ ਨੂੰ ਦਰੁਸਤ ਕਰਨਾ ਹੈ।
ਰਾਸ਼ਟਰੀ ਬੈਂਕਿੰਗ ਰੈਗੂਲੇਟਰ ਦਾ ਕਹਿਣਾ ਹੈ ਕਿ ਮਾਰਗੇਜ ਪ੍ਰਦਾਤਾ ਬਦਲਣ ਵੇਲੇ ਬੀਮਾ ਰਹਿਤ ਮਾਰਗੇਜ ਲੈਣ ਵਾਲਿਆਂ ਨੂੰ ਸਟ੍ਰੈਸ ਟੈਸਟ ਤੋਂ ਗੁਜ਼ਰਨ ਦੀ ਲੋੜ ਨਹੀਂ ਹੋਵੇਗੀ। Office of the Superintendent of Financial Institutions ਦਾ ਕਹਿਣਾ ਹੈ ਕਿ ਮਾਰਗੇਜ ਧਾਰਕ ਦੀ ਮੌਜੂਦਾ ਮਿਆਦ ਜਾਂ ਲੋਨ ਦਾ ਭੁਗਤਾਨ ਹੋਣ ਤੋਂ ਪਹਿਲਾਂ ਉਸ ਦੇ ਕਿਸੇ ਹੋਰ ਲੋਨ ਅਦਾਰੇ ਕੋਲ ਜਾ ਕੇ ਮਾਰਗੇਜ ਰੀਨਿਊ ਕਰਵਾਉਣ ਵਾਲੇ ਲੋਨ ਦੇਣ ਵਾਲੇ ਅਦਾਰਿਆਂ ਵੱਲੋਂ ਇੱਕ ਮਿਨੀਮਮ ਯੋਗਤਾ ਦਰ ਯਾਨੀ ਕਿ ਸਟ੍ਰੈਸ ਟੈਸਟ ਅਪਲਾਈ ਕਰਨ ਦੀ ਨੀਤੀ ਨੂੰ ਸਮਾਪਤ ਕੀਤਾ ਜਾ ਰਿਹਾ ਹੈ। O S F I ਦਾ ਕਹਿਣਾ ਹੈ ਕਿ ਇਹ ਤਬਦੀਲੀ ਮਾਰਗੇਜ ਰੀਨਿਊ ਕਰਾਉਣ ਦੇ ਸਮੇਂ ਬੀਮਾ ਰਹਿਤ ਅਤੇ ਬੀਮਾਯੁਕਤ ਮਾਰਗੇਜਾਂ ਵਿਚਾਲੇ ਅਸੰਤੁਲਨ ਬਾਰੇ ਉਦਯੋਗ ਅਤੇ ਕੈਨੇਡੀਅਨਸ ਦੇ ਫੀਡਬੈਕ ਤੋਂ ਬਾਅਦ ਆਈ ਹੈ। O S F I ਅਨੁਸਾਰ ਡਾਟਾ ਇਹ ਵੀ ਦਰਸਾਉਂਦਾ ਹੈ ਕਿ ਜਿਨ੍ਹਾਂ ਜੋਖਮਾਂ ਨਾਲ ਨਜਿੱਠਣ ਲਈ ਇਸ ਸ਼ਰਤ ਨੂੰ ਲਾਗੂ ਕੀਤਾ ਗਿਆ ਸੀ, ਉਹ ਮਕਸਦ ਬਹੁਤੀ ਚੰਗੀ ਤਰ੍ਹਾਂ ਸਿਰੇ ਨਹੀਂ ਚੜ੍ਹਿਆ। ਮਾਰਚ ਵਿੱਚ ਕੈਨੇਡਾ ਦੇ ਕੰਪੀਟੀਸ਼ਨ ਬਿਊਰੋ ਨੇ ਸਿਫਾਰਿਸ਼ ਕੀਤੀ ਸੀ ਕਿ ਬੀਮਾ ਰਹਿਤ ਮਾਰਗੇਜ ਲੈਣ ਵਾਲਿਆਂ ਨੂੰ ਸਟ੍ਰੈਸ ਟੈਸਟ ਤੋਂ ਬਿਨਾਂ ਬੈਂਕਾਂ ਵਿਚਾਲੇ ਸਵਿਚ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਅਤੇ ਕਿਹਾ ਸੀ ਕਿ ਇਹ ਨੀਤੀ ਸਮਾਨ ਰੂਪ ਵਿੱਚ ਲਾਗੂ ਨਹੀਂ ਕੀਤੀ ਗਈ ਸੀ। ਸਟ੍ਰੈਸ ਟੈਸਟ ਤਹਿਤ ਫੈਡਰਲ ਸਰਕਾਰ ਦੁਆਰਾ ਨਿਯੰਤਰਿਤ ਵਿੱਤੀ ਅਦਾਰਿਆਂ ਨੂੰ ਇਹ ਯਕੀਨੀ ਬਣਾਉਣਾ ਜ਼ਰੂਰੀ ਹੁੰਦਾ ਹੈ ਕਿ ਮਾਰਗੇਜ ਲੈਣ ਵਾਲੇ ਲੋਕ ਮਾਰਗੇਜ ਵਿਆਜ ਦਰਾਂ ਵਿੱਚ ਵਾਧੇ ਜਾਂ ਘਰੇਲੂ ਖਰਚਿਆਂ ਵਿੱਚ ਵਾਧੇ ਵਰਗੇ ਵਿੱਤੀ ਝਟਕਿਆਂ ਦੌਰਾਨ ਵੀ ਮਾਰਗੇਜ ਭੁਗਤਾਨ ਕਰਨ ਦੇ ਸਮਰੱਥ ਹੋਣ। ਰੈਗੂਲੇਟਰ ਦਾ ਕਹਿਣਾ ਹੈ ਕਿ ਉਹ ਇਹ ਯਕੀਨੀ ਬਣਾਉਣ ਲਈ ਕੰਮ ਕਰ ਰਿਹਾ ਹੈ ਕਿ ਵਿੱਤੀ ਸੰਸਥਾਵਾਂ ਇਸ ਬਦਲਾਅ ਲਈ ਤਿਆਰ ਹੋਣ। ਇੱਕੀ ਨਵੰਬਰ ਨੂੰ O S F I ਆਪਣੀ ਅਗਲੀ ਤਿਮਾਹੀ ਰਿਲੀਜ਼ ਦੇ ਹਿੱਸੇ ਵਜੋਂ ਇਸ ਬਾਰੇ ਰਸਮੀ ਤੌਰ ਤੇ ਸੰਚਾਰ ਕਰਨ ਦਾ ਇਰਾਦਾ ਰੱਖਦਾ ਹੈ।
ਬੀਤੇ ਕੁਝ ਦਿਨ ਪਹਿਲਾਂ ਫੈਡਰਲ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ ਸੀ ਤੇ ਸਰਕਾਰ ਨੇ ਵੋਟਾਂ ਦੀ ਗਿਣਤੀ ਕਰਨ ਵਾਲੀਆਂ ਮਸ਼ੀਨਾਂ ਤੇ ਪਾਬੰਦੀ ਲਗਾ ਦਿੱਤੀ ਸੀ ਤੇ ਹੁਣ ਇਸੇ ਹੀ ਪਾਬੰਦੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਗੱਲ ਕੀਤੀ ਜਾਵੇ ਅਲਬਰਟਾ ਦੀ, ਤਾਂ ਅਲਬਰਟਾ ਦੇ ਕਸਬਿਆਂ, ਪਿੰਡਾਂ ਤੇ ਸ਼ਹਿਰਾਂ ਨੇ ਸੂਬਾ ਸਰਕਾਰ ਦੇ ਇਸ ਫੈਸਲੇ ਦਾ ਡਟ ਕੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ।
ਅਲਬਰਟਾ ਮਿਊਨਿਸਪਲ ਨੇਤਾਵਾਂ ਨੇ ਪ੍ਰੋਵਿੰਸ਼ੀਅਲ ਸਰਕਾਰ ਨੂੰ ਵੋਟਾਂ ਦੀ ਗਿਣਤੀ ਕਰਨ ਵਾਲੀਆਂ ਮਸ਼ੀਨਾਂ ਤੇ ਪਾਬੰਦੀ ਲਗਾਉਣ ਦੀ ਆਪਣੀ ਯੋਜਨਾ ਨੂੰ ਉਲਟਾਉਣ ਦੀ ਮੰਗ ਕਰਦਿਆਂ ਹੋਇਆਂ ਕਿਹਾ ਕਿ ਇਹ ਹੱਥਾਂ ਨਾਲ ਗਿਣਤੀ ਕਰਨਾ ਵਧੇਰੇ ਮਹਿੰਗਾ ਅਤੇ ਸਮਾਂ ਲੈਣ ਵਾਲਾ ਹੋਵੇਗਾ। ਹਾਲਾਂਕਿ ਪ੍ਰੀਮੀਅਰ ਡੈਨੀਅਲ ਸਮਿਥ ਦਾ ਕਹਿਣਾ ਹੈ ਕਿ ਸੂਬਾ ਪੁਰਾਣੇ ਜ਼ਮਾਨੇ ਦੇ ਤਰੀਕੇ ਨਾਲ ਕੰਮ ਕਰਨਾ ਚਾਹੁੰਦਾ ਹੈ। ਸਮਿਥ ਨੇ ਅਲਬਰਟਾ ਮਿਊਨਿਸਪੈਲਿਟੀਜ਼ ਕਨਵੈਨਸ਼ਨ ਵਿੱਚ ਪੱਤਰਕਾਰਾਂ ਨੂੰ ਕਿਹਾ ਹੈ ਕਿ ਰੈੱਡ ਡੀਅਰ ਇਲੈਕਟ੍ਰੋਨਿਕ ਟੈਬੂਲੇਟਰਾਂ ਵਿੱਚ ਤੇਜ਼ੀ ਨਾਲ ਨਤੀਜੇ ਅਤੇ ਉਹਨਾਂ ਵਿੱਚ ਵਿਸ਼ਵਾਸ ਪੈਦਾ ਕਰਨ ਵਿੱਚ ਅਸਫਲ ਰਹੇ ਨੇ। ਪ੍ਰੀਮੀਅਰ ਦਾ ਕਹਿਣਾ ਹੈ ਕਿ ਪ੍ਰੋਵਿੰਸ ਨੇ ਮਿਊਨਿਸਪੈਲਿਟੀਆਂ ਨੂੰ ਖਰਚਿਆਂ ਦੀ ਗਿਣਤੀ ਲਈ ਕਿਹਾ ਹੈ ਤਾਂ ਜੋ ਇਹ ਉਹਨਾਂ ਨੂੰ ਕਵਰ ਕਰਨ ਵਿੱਚ ਮਦਦ ਕਰ ਸਕੇ। ਸਿਟੀ ਆਫ ਐਡਮਿੰਟਨ ਨੇ ਅੰਦਾਜ਼ਾ ਲਗਾਇਆ ਹੈ ਕਿ ਹੱਥ ਗਿਣਤੀ ਵਿੱਚ ਵਾਪਸ ਆਉਣ ਲਈ ਦੋ ਦਸ਼ਮਲਵ ਛੇ ਮਿਲੀਅਨ ਡਾਲਰ ਦੀ ਲਾਗਤ ਆਵੇਗੀ, ਜਦਕਿ ਕੈਲਗਰੀ ਦੀ ਮੇਅਰ ਜੋਤੀ ਗੰਡਾਕ ਦਾ ਕਹਿਣਾ ਹੈ ਕਿ ਦੋ ਹਜ਼ਾਰ ਪੱਚੀ ਵਿੱਚ ਅਗਲੀਆਂ ਮਿਊਨਿਸਪਲ ਚੋਣਾਂ ਲਈ ਸੂਬੇ ਦੇ ਨਵੇਂ ਨਿਯਮਾਂ ਨੂੰ ਲਾਗੂ ਕਰਨ ਲਈ ਘੱਟੋ-ਘੱਟ ਇੱਕ ਦਸ਼ਮਲਵ ਤਿੰਨ ਮਿਲੀਅਨ ਡਾਲਰ ਦੀ ਲਾਗਤ ਆ ਸਕਦੀ ਹੈ।
ਅਲਬਰਟਾ ਮਿਊਨਿਸਪੈਲਿਟੀਜ਼ ਦੇ ਪ੍ਰਧਾਨ ਟਾਇਲਰ ਰੈਂਡਮ ਦਾ ਕਹਿਣਾ ਹੈ ਕਿ ਮਸ਼ੀਨਾਂ ਵੋਟਾਂ ਦੀ ਗਿਣਤੀ ਦੀ ਸ਼ੁੱਧਤਾ ਵਧਾ ਸਕਦੀਆਂ ਨੇ, ਪੈਸੇ ਦੀ ਬਚਤ ਕਰ ਸਕਦੀਆਂ ਨੇ ਤੇ ਜਲਦੀ ਚੋਣ ਨਤੀਜੇ ਪ੍ਰਦਾਨ ਕਰ ਸਕਦੀਆਂ ਨੇ। ਅਲਬਰਟਾ NDP ਲੀਡਰ ਨਾਹੀਦ ਨੈਂਸ਼ੀ ਦਾ ਕਹਿਣਾ ਹੈ ਕਿ ਜੇਕਰ ਸੂਬਾ ਹੱਥ ਗਣਨਾ ਲਈ ਮਜਬੂਰ ਕਰਨਾ ਚਾਹੁੰਦਾ ਹੈ ਤਾਂ ਉਸ ਨੂੰ ਇਸ ਦਾ ਭੁਗਤਾਨ ਕਰਨਾ ਚਾਹੀਦਾ ਹੈ।
ਲਗਾਤਾਰ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਅੰਤਰਰਾਸ਼ਟਰੀ ਵਿਦਿਆਰਥੀ ਹੁਣ ਰਿਫਿਊਜੀ ਅਰਜ਼ੀਆਂ ਦੇ ਰਹੇ ਨੇ ਤੇ ਕੈਨੇਡਾ ਦੇ ਵਿੱਚ ਸ਼ਰਨ ਦੇ ਦਾਅਵੇ ਕਰ ਰਹੇ ਨੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਹੋਣ ਭਾਵੇਂ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਉਹਨਾਂ ਨੇ ਇਸ ਵਿਸ਼ੇ ਦੇ ਉੱਤੇ ਆਪਣੀ ਚਿੰਤਾ ਵੱਖੋ ਵੱਖਰੇ ਸਮੇਂ ਤੇ ਜ਼ਾਹਰ ਕਰ ਦਿੱਤੀ ਹੈ। ਅਗਸਤ ਦੋ ਹਜ਼ਾਰ ਚੌਵੀ ਤੱਕ ਗਿਆਰਾਂ ਹਜ਼ਾਰ ਤੋਂ ਵਧੇਰੇ ਰਿਫਿਊਜੀ ਅਰਜ਼ੀਆਂ ਆ ਚੁੱਕੀਆਂ ਨੇ। ਕਿਉਂ ਰਿਫਿਊਜੀ ਅਰਜ਼ੀਆਂ ਦੇ ਰਹੇ ਨੇ ਅੰਤਰਰਾਸ਼ਟਰੀ ਵਿਦਿਆਰਥੀ? ਇਸ ਸਵਾਲ ਦਾ ਜਵਾਬ ਲੈ ਕੇ ਹਾਜ਼ਰ ਹੋਏ ਹਾਂ ਇੱਕ ਡਿਟੇਲ ਰਿਪੋਰਟ ਦੇ ਨਾਲ।
ਕੈਨੇਡਾ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ ਰਿਫਿਊਜੀ ਅਪਲਾਈ ਕਰਨਾ ਇਸ ਸਮੇਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਵੱਲੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ ਅਜਿਹਾ ਕਰਨ ਉੱਪਰ ਚਿੰਤਾ ਜ਼ਾਹਰ ਕੀਤੀ ਗਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਕੈਨੇਡਾ ਵਿੱਚ ਪੜ੍ਹਾਈ ਪੂਰੀ ਕਰਨ ਉਪਰੰਤ ਮਿਲੇ ਵਰਕ ਪਰਮਿਟ ਦੀ ਮਿਆਦ ਮੁੱਕਣ ਤੋਂ ਬਾਅਦ ਬਹੁਤ ਸਾਰੇ ਵਿਦਿਆਰਥੀ ਇਹ ਰਸਤਾ ਅਪਣਾ ਰਹੇ ਨੇ। ਇਮੀਗ੍ਰੇਸ਼ਨ ਮੰਤਰਾਲੇ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਦੋ ਹਜ਼ਾਰ ਚੌਵੀ ਜਨਵਰੀ ਤੋਂ ਅਗਸਤ ਮਹੀਨੇ ਦੌਰਾਨ ਕੈਨੇਡਾ ਵਿੱਚ ਗਿਆਰਾਂ ਹਜ਼ਾਰ ਛੇ ਸੌ ਪੰਜ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ ਰਿਫਿਊਜੀ ਅਰਜ਼ੀਆਂ ਦਿੱਤੀਆਂ ਗਈਆਂ ਨੇ। ਦੋ ਹਜ਼ਾਰ ਪੰਦਰਾਂ ਦੌਰਾਨ ਇਹ ਗਿਣਤੀ ਸਿਰਫ ਸੱਤ ਸੌ ਪਚੱਤਰ ਸੀ, ਜਿਸ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ। ਲੰਘੇ ਸਾਲ ਇਹ ਅੰਕੜਾ ਗਿਆਰਾਂ ਹਜ਼ਾਰ ਅੱਠ ਸੌ ਪੰਦਰਾਂ ਸੀ। ਇਸ ਰਿਪੋਰਟ ਰਾਹੀਂ ਅਸੀਂ ਇਸ ਵਰਤਾਰੇ ਪਿੱਛੇ ਕਾਰਨਾਂ ਨੂੰ ਸਮਝਣ ਦਾ ਯਤਨ ਕਰਦੇ ਹਾਂ। ਲੰਘੇ ਕੁਝ ਵਰ੍ਹਿਆਂ ਦੌਰਾਨ ਕੈਨੇਡਾ ਵੱਲੋਂ ਸਟੱਡੀ ਵੀਜ਼ੇ ਜਾਰੀ ਕਰਨ ਦੀ ਗਿਣਤੀ ਵਿੱਚ ਲਗਾਤਾਰ ਵਾਧਾ ਦੇਖਣ ਨੂੰ ਮਿਲਿਆ ਹੈ। ਦੋ ਹਜ਼ਾਰ ਪੰਦਰਾਂ ਤੋਂ ਜੁਲਾਈ ਦੋ ਹਜ਼ਾਰ ਚੌਵੀ ਤੱਕ ਕੈਨੇਡਾ ਵੱਲੋਂ ਕੁੱਲ ਤੇਤੀ ਲੱਖ ਅਠੱਤਰ ਹਜ਼ਾਰ ਦੋ ਸੌ ਚਾਲੀ ਸਟੱਡੀ ਪਰਮਿਟ ਜਾਰੀ ਕੀਤੇ ਗਏ ਨੇ। ਇਹਨਾਂ ਵਿੱਚੋਂ ਗਿਆਰਾਂ ਲੱਖ ਤੋਂ ਵਧੇਰੇ ਸਟੱਡੀ ਪਰਮਿਟ ਭਾਰਤੀ ਮੂਲ ਦੇ ਵਿਦਿਆਰਥੀਆਂ ਨੂੰ ਮਿਲੇ ਨੇ। ਦੋ ਹਜ਼ਾਰ ਪੰਦਰਾਂ ਦੌਰਾਨ ਜਿੱਥੇ ਸਿਰਫ ਦੋ ਲੱਖ ਉੱਨੀ ਹਜ਼ਾਰ ਸਟੱਡੀ ਵੀਜ਼ੇ ਜਾਰੀ ਹੋਏ, ਦੋ ਹਜ਼ਾਰ ਤੇਈ ਦੌਰਾਨ ਇਹ ਗਿਣਤੀ ਕਰੀਬ ਤਿੰਨ ਲੱਖ ਤੱਕ ਪਹੁੰਚੀ। ਦੋ ਹਜ਼ਾਰ ਤੇਈ ਦੌਰਾਨ ਭਾਰਤੀ ਮੂਲ ਦੇ ਦਸ ਲੱਖ ਤੋਂ ਵਧੇਰੇ ਵਿਦਿਆਰਥੀ ਸਟੱਡੀ ਵੀਜ਼ੇ ਉੱਤੇ ਕੈਨੇਡਾ ਆਏ। ਅੰਕੜੇ ਦਰਸਾਉਂਦੇ ਨੇ ਕਿ ਕੈਨੇਡਾ ਵੱਲੋਂ ਸਟੱਡੀ ਵੀਜ਼ੇ ਦੇਣ ਦੀ ਰਫ਼ਤਾਰ ਤਾਂ ਵਧਾਈ ਗਈ ਹੈ, ਪਰ ਪਰਮਾਨੈਂਟ ਰੈਜ਼ੀਡੈਂਸੀ ਦੇਣ ਦੇ ਟੀਚਿਆਂ ਵਿੱਚ ਕੋਈ ਖਾਸ ਵਾਧਾ ਨਹੀਂ ਕੀਤਾ ਗਿਆ। ਜੇਕਰ ਸਰਕਾਰ ਨੇ ਦੋ ਹਜ਼ਾਰ ਵੀਹ ਦੌਰਾਨ ਐਲਾਨੇ ਪੀਆਰ ਦੇ ਟੀਚਿਆਂ ਤੇ ਨਜ਼ਰ ਮਾਰੀ ਜਾਵੇ ਤਾਂ ਇਕਨੋਮਿਕ ਸ਼੍ਰੇਣੀ ਅਧੀਨ ਦੋ ਹਜ਼ਾਰ ਇੱਕੀ ਦੌਰਾਨ ਦੋ ਲੱਖ ਬੱਤੀ ਹਜ਼ਾਰ ਪੰਜ ਸੌ ਅਤੇ ਦੋ ਹਜ਼ਾਰ ਬਾਈ ਦੌਰਾਨ ਦੋ ਲੱਖ ਇਕਿਆਲੀ ਹਜ਼ਾਰ ਪੰਜ ਸੌ ਵਿਅਕਤੀਆਂ ਨੂੰ ਪੀਆਰ ਦੇਣ ਦਾ ਟੀਚਾ ਸੀ। ਦੋ ਹਜ਼ਾਰ ਬਾਈ ਦੌਰਾਨ ਐਲਾਨੇ ਟੀਚਿਆਂ ਮੁਤਾਬਿਕ ਦੋ ਹਜ਼ਾਰ ਤੇਈ ਦੌਰਾਨ ਦੋ ਲੱਖ ਛਿਆਹਠ ਹਜ਼ਾਰ ਦੋ ਸੌ ਦਸ ਬਿਨੈਕਾਰਾਂ ਨੂੰ ਕੈਨੇਡਾ ਦੀ ਪੀਆਰ ਦੇਣ ਦਾ ਟੀਚਾ ਸੀ। ਗੌਰਤਲਬ ਹੈ ਕਿ ਕੈਨੇਡਾ ਆਏ ਵਿਦਿਆਰਥੀ ਇਕਨੋਮਿਕ ਸ਼੍ਰੇਣੀ, ਜਿਸ ਵਿੱਚ Express Entry, provincial nominee programme ਅਤੇ ਪੀਆਰ ਦੇ ਹੋਰ ਪਾਇਲਟ ਪ੍ਰੋਜੈਕਟ ਆਉਂਦੇ ਨੇ, ਉਸ ਤਹਿਤ ਪੀਆਰ ਦੀ ਅਰਜ਼ੀ ਦਿੰਦੇ ਨੇ। ਹਾਲਾਂਕਿ ਐਕਸਪ੍ਰੈਸ ਐਂਟਰੀ ਅਤੇ ਉਕਤ ਹੋਰਨਾਂ ਪ੍ਰੋਗਰਾਮਾਂ ਵਿੱਚ ਵਿਦਿਆਰਥੀਆਂ ਤੋਂ ਇਲਾਵਾ ਹੋਰਨਾਂ ਦੇਸ਼ਾਂ ਤੋਂ ਬਿਨੈਕਾਰ ਸਿੱਧੀ ਵੀ ਪੀਆਰ ਦੀ ਅਰਜ਼ੀ ਦੇ ਸਕਦੇ ਨੇ। ਕੈਨੇਡਾ ਵੱਲੋਂ ਇਕਨੋਮਿਕ ਤੋਂ ਇਲਾਵਾ ਵਿਆਹ ਕਰਵਾ ਕੇ ਪੀਆਰ ਹਾਸਲ ਕਰਨ ਵਾਲੇ ਸਪਾਊਸ, ਮਾਪੇ ਵਗੈਰਾ, ਉਹਨਾਂ ਦੇ ਵੀ ਟੀਚੇ ਐਲਾਨੇ ਜਾਂਦੇ ਨੇ। ਰੈਫਿਊਜੀ ਸ਼੍ਰੇਣੀ ਦੇ ਟੀਚੇ ਅਲੱਗ ਹੁੰਦੇ ਨੇ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਜਦੋਂ ਕੈਨੇਡਾ ਵੱਲੋਂ ਸਟੱਡੀ ਪਰਮਿਟਸ ਦੀ ਗਿਣਤੀ ਵਿੱਚ ਵਾਧਾ ਕੀਤਾ ਗਿਆ ਸੀ, ਉਦੋਂ ਇਹਨਾਂ ਦੀ ਪੀਆਰ ਬਾਰੇ ਵੀ ਸੋਚਣਾ ਚਾਹੀਦਾ ਸੀ। ਉਦਾਹਰਨ ਵਜੋਂ ਕੈਨੇਡਾ ਵੱਲੋਂ ਦੋ ਹਜ਼ਾਰ ਅਠਾਰਾਂ ਦੌਰਾਨ ਤਿੰਨ ਲੱਖ ਚੁਰੰਜਾ ਹਜ਼ਾਰ ਤੋਂ ਵਧੇਰੇ ਸਟੱਡੀ ਵੀਜ਼ਿਆਂ ਨੂੰ ਮਨਜ਼ੂਰੀ ਦਿੱਤੀ ਗਈ। ਇਹਨਾਂ ਵਿੱਚ ਦੋ ਸਾਲ ਦੀ ਪੜ੍ਹਾਈ ਪੂਰੀ ਕਰਨ ਵਾਲੇ ਵਿਦਿਆਰਥੀ ਤਿੰਨ ਸਾਲ ਦੇ ਵਰਕ ਪਰਮਿਟ ਦੇ ਯੋਗ ਸਨ। ਨਿਯਮਾਂ ਮੁਤਾਬਿਕ ਇੱਕ ਸਾਲ ਦਾ ਤਜਰਬਾ ਹਾਸਲ ਕਰਨ ਉਪਰੰਤ ਇਹ ਵਿਦਿਆਰਥੀ ਪੀਆਰ ਦੀ ਅਰਜ਼ੀ ਦੇ ਸਕਣ ਦੇ ਯੋਗ ਹੁੰਦੇ ਨੇ। ਦੋ ਹਜ਼ਾਰ ਇੱਕੀ ਦੌਰਾਨ ਇਕਨੋਮਿਕ ਸ਼੍ਰੇਣੀ ਅਧੀਨ ਪੀਆਰ ਦਾ ਟੀਚਾ ਦੋ ਲੱਖ ਬੱਤੀ ਹਜ਼ਾਰ ਪੰਜ ਸੌ ਸੀ, ਜੋ ਕਿ ਦੋ ਹਜ਼ਾਰ ਅਠਾਰਾਂ ਦੌਰਾਨ ਜਾਰੀ ਕੀਤੇ ਗਏ ਸਟੱਡੀ ਵੀਜ਼ਿਆਂ ਦੀ ਗਿਣਤੀ ਤੋਂ ਘੱਟ ਸੀ। ਬਹੁਤ ਸਾਰੇ ਵਿਦਿਆਰਥੀ ਅਤੇ ਇਮੀਗ੍ਰੇਸ਼ਨ ਮਾਹਰ ਵਿਦਿਆਰਥੀਆਂ ਨੂੰ ਪੀਆਰ ਨਾ ਮਿਲਣ ਦਾ ਇੱਕ ਵੱਡਾ ਕਾਰਨ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਲਗਾਤਾਰ ਡਰਾਅ ਨਾ ਨਿਕਲਣ ਨੂੰ ਮੰਨਦੇ ਨੇ। ਪੀਆਰ ਲਈ ਜੱਦੋ-ਜਹਿਦ ਕਰ ਰਹੇ ਵਿਦਿਆਰਥੀ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਸਤੰਬਰ ਦੋ ਹਜ਼ਾਰ ਇੱਕੀ ਤੋਂ ਬਾਅਦ ਕੈਨੇਡੀਅਨ ਐਕਸਪੀਰੀਅੰਸ ਕਲਾਸ ਦਾ ਡਰਾਅ ਮਈ ਦੋ ਹਜ਼ਾਰ ਚੌਵੀ ਦੌਰਾਨ ਆਇਆ। ਇਸ ਸ਼੍ਰੇਣੀ ਤਹਿਤ ਕੈਨੇਡਾ ਵਿੱਚ ਤਜਰਬਾ ਹਾਸਲ ਬਿਨੈਕਾਰਾਂ ਦੀ ਪੀਆਰ ਦੀ ਅਰਜ਼ੀ ਲੱਗਦੀ ਹੈ, ਜਿਸ ਦਾ ਵੱਡਾ ਫਾਇਦਾ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਹੁੰਦਾ ਹੈ। ਇਸ ਤੋਂ ਪਹਿਲਾਂ ਹਰ ਮਹੀਨੇ ਇੱਕ ਜਾਂ ਦੋ ਡਰਾਅ ਨਿਕਲਦੇ ਸਨ, ਜਿਸ ਵਿੱਚ ਮਹੀਨੇ ਦੌਰਾਨ ਪੰਜ ਛੇ ਹਜ਼ਾਰ ਬਿਨੈਕਾਰਾਂ ਨੂੰ ਪੀਆਰ ਦੀ ਅਰਜ਼ੀ ਦੇਣ ਲਈ ਇਨਵੀਟੇਸ਼ਨ ਆਉਂਦੇ ਸਨ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਕੈਨੇਡਾ ਵੱਲੋਂ ਐਕਸਪ੍ਰੈਸ ਐਂਟਰੀ ਦੇ ਡਰਾਅ ਤਾਂ ਕੱਢੇ ਗਏ, ਪਰ ਕੈਨੇਡੀਅਨ ਐਕਸਪੀਰੀਅੰਸ ਕਲਾਸ ਨੂੰ ਅਣਗੌਲਿਆ ਕੀਤਾ ਗਿਆ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਕੈਨੇਡਾ ਵਿੱਚ ਆਏ ਹੋਏ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ ਰੈਫਿਊਜੀ ਅਪਲਾਈ ਕਰਨਾ ਕੈਨੇਡਾ 'ਚ ਰਹਿਣ ਦੀ ਆਖਰੀ ਕੋਸ਼ਿਸ਼ ਹੈ। ਰੇਡੀਓ ਕੈਨੇਡਾ ਇੰਟਰਨੈਸ਼ਨਲ ਨਾਲ ਗੱਲਬਾਤ ਦੌਰਾਨ ਇਮੀਗ੍ਰੇਸ਼ਨ ਮਾਹਰ ਅਮਨਦੀਪ ਹੇਅਰ ਨੇ ਕਿਹਾ ਕਿ ਬਹੁਤ ਸਾਰੇ ਲੋਕ ਇਸ ਕਰਕੇ ਰੈਫਿਊਜੀ ਦੀ ਅਰਜ਼ੀ ਦੇ ਦਿੰਦੇ ਨੇ ਕਿ ਉਹਨਾਂ ਨੂੰ ਕੈਨੇਡਾ ਵਿੱਚ ਵੈਲਿਡ ਸਟੇਟਸ ਰੱਖਣ ਦਾ ਹੋਰ ਕੋਈ ਤਰੀਕਾ ਨਜ਼ਰ ਨਹੀਂ ਆਉਂਦਾ। ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਪੜ੍ਹਾਈ ਤੋਂ ਬਾਅਦ ਵੱਧ ਤੋਂ ਵੱਧ ਤਿੰਨ ਸਾਲ ਤੱਕ ਦਾ ਵਰਕ ਪਰਮਿਟ ਮਿਲ ਸਕਦਾ ਹੈ। ਇਸ ਸਮੇਂ ਦੌਰਾਨ ਪੀਆਰ ਨਾ ਹੋਣ ਦੀ ਸੂਰਤ ਵਿੱਚ ਵਿਦਿਆਰਥੀਆਂ ਨੂੰ ਕੈਨੇਡਾ ਤੋਂ ਵਾਪਸ ਜਾਣਾ ਪੈ ਸਕਦਾ ਹੈ।
ਕੈਨੇਡਾ ਰਹਿਣ ਲਈ ਵਿਦਿਆਰਥੀ ਮੁੜ ਤੋਂ ਪੜ੍ਹਾਈ ਜਾਂ ਐਲ ਐਮ I A ਆਧਾਰਿਤ ਵਰਕ ਪਰਮਿਟ ਲੈ ਸਕਦੇ ਨੇ। ਹਾਲਾਂਕਿ ਕੈਨੇਡਾ ਵੱਲੋਂ ਵਰਕ ਪਰਮਿਟ ਦੀ ਮਿਆਦ ਲੰਘਣ ਵਾਲੇ ਬਿਨੈਕਾਰਾਂ ਨੂੰ ਦੋ ਹਜ਼ਾਰ ਇੱਕੀ, ਬਾਈ ਅਤੇ ਤੇਈ ਦੌਰਾਨ ਤਿੰਨ ਵਾਰ ਅਠਾਰਾਂ ਮਹੀਨੇ ਦਾ ਵਾਧੂ ਓਪਨ ਵਰਕ ਪਰਮਿਟ ਦਿੱਤਾ ਗਿਆ ਹੈ। ਅਮਨ ਹੇਅਰ ਨੇ ਕਿਹਾ ਕਿ ਅਜਿਹੀਆਂ ਅਰਜ਼ੀਆਂ ਵਿੱਚੋਂ ਬਹੁਤੀਆਂ ਰੱਦ ਹੋ ਜਾਂਦੀਆਂ ਨੇ ਕਿਉਂਕਿ ਇਹਨਾਂ ਦਾ ਕੋਈ ਵਾਜਬ ਆਧਾਰ ਨਹੀਂ ਹੁੰਦਾ। ਪ੍ਰਾਪਤ ਜਾਣਕਾਰੀ ਅਨੁਸਾਰ ਅਜਿਹੀਆਂ ਅਰਜ਼ੀਆਂ ਦੇ ਨਿਪਟਾਰੇ ਵਿੱਚ ਬਹੁਤ ਸਮਾਂ ਲੱਗ ਜਾਂਦਾ ਹੈ ਅਤੇ ਬਿਨੈਕਾਰ ਓਨਾ ਸਮਾਂ ਕੈਨੇਡਾ ਵਿੱਚ ਰਹਿ ਸਕਦੇ ਨੇ। ਯੋਗ ਅਰਜ਼ੀਆਂ ਇਮੀਗ੍ਰੇਸ਼ਨ ਐਂਡ ਰਿਫਿਊਜੀ ਬੋਰਡ the refugee protection division ਕੋਲ ਸੁਣਵਾਈ ਲਈ ਭੇਜੀਆਂ ਜਾਂਦੀਆਂ ਨੇ। ਇਸ ਥਾਂ ਤੋਂ ਅਰਜ਼ੀ ਰੱਦ ਹੋਣ ਦੀ ਸੂਰਤ ਵਿੱਚ ਬਿਨੈਕਾਰ ਰਿਫਿਊਜੀ ਅਪੀਲ ਡਿਵੀਜ਼ਨ ਜਾਂ ਫੈਡਰਲ ਕੋਰਟ ਵਿੱਚ ਅਪੀਲ ਕਰ ਸਕਦੇ ਨੇ।
ਬੀਤੇ ਕੁਝ ਦਿਨ ਪਹਿਲਾਂ ਕੈਨੇਡਾ ਸਰਕਾਰ ਨੇ ਵਿਦਿਆਰਥੀ ਵੀਜ਼ਿਆਂ ਦੇ ਵਿੱਚ ਕਟੌਤੀ ਦਾ ਐਲਾਨ ਕੀਤਾ ਸੀ ਤੇ ਰੱਦ ਵੀ ਕਰ ਦਿੱਤੇ ਗਏ ਸਨ, ਤੇ ਹੁਣ ਫੈਡਰਲ Court ਨੇ ਰੱਦ ਕੀਤੇ ਗਏ ਵਿਦਿਆਰਥੀ ਵੀਜ਼ਿਆਂ ਦੇ ਵਾਧੇ ਦੀ ਸਮੀਖਿਆ ਕਰਨ ਵਾਸਤੇ ਇੱਕ ਨਵੀਂ ਯੋਜਨਾ ਬਣਾਈ ਹੈ। ਕੀ ਹੈ ਉਹ ਯੋਜਨਾ, ਆਓ ਜਾਣਦੇ ਹਾਂ ਇਸ ਰਿਪੋਰਟ ਦੇ ਜ਼ਰੀਏ।
ਫੈਡਰਲ Court ਨੇ ਰੱਦ ਕੀਤੇ ਵਿਦਿਆਰਥੀ ਵੀਜ਼ਾ ਅਰਜ਼ੀਆਂ ਦੀ ਨਿਆਂਇਕ ਸਮੀਖਿਆ ਨੂੰ ਸੁਚਾਰੂ ਬਣਾਉਣ ਲਈ ਇੱਕ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਹੈ। ਫੈਡਰਲ Court ਨੇ ਕਿਹਾ ਕਿ ਇਸ ਸਾਲ ਦਸੰਬਰ ਦੇ ਅੰਤ ਤੱਕ ਚੌਵੀ ਹਜ਼ਾਰ ਇਮੀਗ੍ਰੇਸ਼ਨ ਫਾਈਲਿੰਗ ਪ੍ਰਾਪਤ ਕਰਨ ਦੇ ਰਾਹ ਤੇ ਸੀ। ਇੱਕ ਬਿਆਨ ਦੇ ਅਨੁਸਾਰ ਇਹ ਕੋਵਿਡ ਉੱਨੀ ਮਹਾਂਮਾਰੀ ਤੋਂ ਪਹਿਲਾਂ ਪੰਜ ਸਾਲਾਂ ਵਿੱਚ ਅਦਾਲਤ ਦੁਆਰਾ ਅਨੁਭਵ ਕੀਤੀ ਗਈ ਸਾਲਾਨਾ ਔਸਤ ਨਾਲੋਂ ਲਗਭਗ ਚਾਰ ਗੁਣਾ ਹੈ। ਪਾਇਲਟ ਨੂੰ ਸਟੱਡੀ ਪਰਮਿਟ ਪਾਇਲਟ ਪ੍ਰੋਜੈਕਟ ਕਿਹਾ ਜਾਂਦਾ ਹੈ। ਇਸ ਪ੍ਰੋਗਰਾਮ ਤਹਿਤ ਅਦਾਲਤ ਵਾਅਦਾ ਕਰਦੀ ਹੈ ਕਿ ਜਿਹੜੇ ਲੋਕ ਆਪਣੇ ਰੱਦ ਕੀਤੇ ਵਿਦਿਆਰਥੀ ਵੀਜ਼ੇ ਦੀ ਨਿਆਂਇਕ ਸਮੀਖਿਆ ਲਈ ਅਰਜ਼ੀ ਦਿੰਦੇ ਨੇ, ਉਹਨਾਂ ਨੂੰ ਆਮ ਚੌਦਾਂ ਤੋਂ ਅਠਾਰਾਂ ਮਹੀਨਿਆਂ ਦੀ ਬਜਾਏ ਪੰਜ ਮਹੀਨਿਆਂ ਵਿੱਚ ਇੱਕ ਮਤਾ ਪ੍ਰਾਪਤ ਹੋਵੇਗਾ। ਫੈਡਰਲ Court ਦੇ ਚੀਫ ਜਸਟਿਸ ਪਾਲ ਕ੍ਰੈਂਪਟਨ ਨੇ ਕਿਹਾ ਕਿ ਪਾਇਲਟ ਪ੍ਰੋਜੈਕਟ ਲਈ ਸੁਣਵਾਈ ਦੀ ਲੋੜ ਨਹੀਂ ਹੋਵੇਗੀ ਅਤੇ ਇਹ ਜੱਜਾਂ ਨੂੰ ਇੱਕੋ ਸਮੇਂ ਛੁੱਟੀ ਅਤੇ ਨਿਆਂਇਕ ਸਮੀਖਿਆ ਤੇ ਰਾਜ ਕਰਨ ਦੀ ਇਜਾਜ਼ਤ ਦੇਵੇਗਾ। ਉਹਨਾਂ ਨੇ ਇੱਕ ਬਿਆਨ ਵਿੱਚ ਕਿਹਾ ਕਿ ਇਹ ਬਿਨੈਕਾਰਾਂ ਲਈ ਇੱਕ ਜਿੱਤ ਜਿੱਤ ਹੋਵੇਗੀ, ਜੋ ਮਹੱਤਵਪੂਰਨ ਸਮੇਂ ਅਤੇ ਖਰਚਿਆਂ ਨੂੰ ਬਚਾਏਗਾ ਤੇ ਅਦਾਲਤ ਲਈ ਜੋ ਬਹੁਤ ਘੱਟ ਨਿਆਂਇਕ ਅਤੇ ਰਜਿਸਟਰੀ ਸਰੋਤਾਂ ਦੀ ਬਚਤ ਕਰੇਗਾ। ਇਹ ਪਹਿਲਕਦਮੀ ਇਮੀਗ੍ਰੇਸ਼ਨ, ਰਿਫਿਊਜੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਅਤੇ ਫੈਡਰਲ Court ਸਿਟੀਜ਼ਨਸ਼ਿਪ, ਇਮੀਗ੍ਰੇਸ਼ਨ ਅਤੇ ਰਿਫਿਊਜੀ ਲਾਅ ਬਾਰ ਲਾਇਜ਼ਨ ਕਮੇਟੀ ਦੇ ਮੈਂਬਰਾਂ ਨਾਲ ਸਾਂਝੇਦਾਰੀ ਦੇ ਵਿੱਚ ਹੈ। ਇੱਕ ਗਲੋਬਲ ਨਿਊਜ਼ ਦੀ ਰਿਪੋਰਟ ਤੋਂ ਕੁਝ ਦਿਨ ਬਾਅਦ ਇਹ ਸਾਹਮਣੇ ਆਇਆ, ਜਿਸ ਵਿੱਚ ਕਿਹਾ ਗਿਆ ਹੈ ਕਿ ਇਸ ਸਾਲ ਦੇ ਪਹਿਲੇ ਅੱਠ ਮਹੀਨਿਆਂ ਵਿੱਚ ਲਗਭਗ ਤੇਰਾਂ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਕੈਨੇਡਾ ਵਿੱਚ ਸ਼ਰਨ ਲਈ ਅਰਜ਼ੀ ਦਿੱਤੀ ਸੀ। ਇੱਕ ਜਨਵਰੀ ਤੋਂ ਇਕੱਤੀ ਅਗਸਤ ਦੇ ਵਿਚਕਾਰ ਕੈਨੇਡਾ ਵਿੱਚ ਕੁੱਲ ਇੱਕ ਲੱਖ ਉੱਨੀ ਹਜ਼ਾਰ ਅੱਠ ਸੌ ਪੈਂਤੀ ਸ਼ਰਨਾਰਥੀ ਦਾਅਵੇ ਕੀਤੇ ਗਏ ਨੇ। ਵਿਭਾਗ ਦੇ ਅੰਕੜਿਆਂ ਅਨੁਸਾਰ ਇਹਨਾਂ ਵਿੱਚੋਂ ਬਾਰਾਂ ਹਜ਼ਾਰ ਨੌ ਸੌ ਪੰਦਰਾਂ ਦਾਅਵੇਦਾਰ ਸਨ ਜੋ ਜਾਂ ਤਾਂ ਸਟੱਡੀ ਪਰਮਿਟ ਤੇ, ਯਾਨੀ ਕਿ ਗਿਆਰਾਂ ਹਜ਼ਾਰ ਛੇ ਸੌ ਪੰਜ ਦੀ ਗਿਣਤੀ ਦੇ ਨਾਲ, ਜਾਂ ਸਟੱਡੀ ਪਰਮਿਟ ਐਕਸਟੈਂਸ਼ਨ, ਯਾਨੀ ਕਿ ਇੱਕ ਹਜ਼ਾਰ ਤਿੰਨ ਸੌ ਦਸ ਦੀ ਗਿਣਤੀ ਦੇ ਨਾਲ ਸਨ।
ਗਲੋਬਲ ਨਿਊਜ਼ ਨੇ ਵਿਭਾਗ ਨੂੰ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਸਟੱਡੀ ਪਰਮਿਟਾਂ ਦੇ ਦਾਅਵੇਦਾਰਾਂ ਦੀਆਂ ਅਰਜ਼ੀਆਂ ਨਾਲ ਤੁਲਨਾ ਕਰਨ ਲਈ ਵਿਭਾਗ ਨੂੰ ਕਿਹਾ ਹੈ, ਪਰ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਨੂੰ ਇਹ ਡਾਟਾ ਪ੍ਰਦਾਨ ਕਰਨ ਲਈ ਹੋਰ ਸਮਾਂ ਚਾਹੀਦਾ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਗਲੋਬਲ ਨਿਊਜ਼ ਨਾਲ ਇੱਕ ਇੰਟਰਵਿਊ ਦੇ ਵਿੱਚ ਕਿਹਾ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਇੱਕ ਵੱਧਦੀ ਗਿਣਤੀ ਵਿਦਿਆਰਥੀ ਵੀਜ਼ੇ ਤੇ ਇਜਾਜ਼ਤ ਦਿੱਤੇ ਜਾਣ ਤੋਂ ਬਾਅਦ ਕੈਨੇਡਾ ਵਿੱਚ ਰਹਿਣ ਲਈ ਸ਼ਰਨ ਦਾ ਦਾਅਵਾ ਕਰ ਰਹੀ ਹੈ ਤੇ ਇਸ ਨੂੰ ਚਿੰਤਾਜਨਕ ਰੁਝਾਨ ਦੱਸਿਆ ਗਿਆ ਹੈ। ਦ ਵੈਸਟ ਬਲਾਕ ਦੇ ਐਤਵਾਰ ਨੂੰ ਪ੍ਰਸਾਰਿਤ ਕੀਤੇ ਗਏ ਇੱਕ ਇੰਟਰਵਿਊ ਦੇ ਵਿੱਚ ਮਰਸਡੀਜ਼ ਸਟੀਫਨਸਨ ਨਾਲ ਗੱਲਬਾਤ ਕਰਦਿਆਂ ਹੋਇਆਂ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਕਿ ਉਹ ਦਾਅਵੇਦਾਰ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਨੂੰ ਕੈਨੇਡਾ ਵਿੱਚ ਪਿਛਲੇ ਦਰਵਾਜ਼ੇ ਦਾਖਲੇ ਵਜੋਂ ਵਰਤ ਰਹੇ ਨੇ, ਯਾਨੀ ਕਿ ਬੈਕ ਡੋਰ ਐਂਟਰੈਂਸ, ਅਕਸਰ ਉਹਨਾਂ ਦੀਆਂ ਟਿਊਸ਼ਨ ਫੀਸਾਂ ਨੂੰ ਘਟਾਉਣ ਲਈ ਤੇ ਇਹ ਕਿ ਯੂਨੀਵਰਸਿਟੀਆਂ ਅਤੇ ਕਾਲਜਾਂ ਨੂੰ ਆਪਣੇ ਸਕਰੀਨਿੰਗ ਵਿੱਚ ਸੁਧਾਰ ਕਰਨਾ ਚਾਹੀਦਾ ਹੈ ਅਤੇ ਮਾੜੇ ਐਕਟਰਸ ਨੂੰ ਖਤਮ ਕਰਨ ਲਈ ਅਭਿਆਸਾਂ ਦੀ ਨਿਗਰਾਨੀ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਉਹਨਾਂ ਦਾ ਵਿਭਾਗ ਇਸ ਮੁੱਦੇ ਦਾ ਅਧਿਐਨ ਕਰ ਰਿਹਾ ਹੈ ਤੇ ਸੁਝਾਅ ਵੀ ਦਿੱਤਾ ਹੈ ਕਿ ਪ੍ਰੋਗਰਾਮ ਦੇ ਵਿੱਚ ਹੋਰ ਸੁਧਾਰਾਂ ਦੀ ਖੋਜ ਕੀਤੀ ਜਾ ਰਹੀ ਹੈ।
ਹਜ਼ਾਰਾਂ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਨੌਜਵਾਨ ਕੈਨੇਡਾ ਆਉਣ ਦੀ ਚਾਹ ਰੱਖਦੇ ਨੇ, ਪਰ ਵਿੱਚ ਵਿਚਾਲੇ ਇਹ ਵੀ ਡਰ ਹੁੰਦਾ ਹੈ ਕਿ ਕਿਤੇ ਏਜੰਟਾਂ ਦੇ ਕੋਲ ਨਾ ਫਸ ਜਾਈਏ। ਤੇ ਹੁਣ Tourist Visa ਦੀ ਜੇ ਗੱਲ ਕਰੀਏ ਤਾਂ ਤੁਸੀਂ ਘਰ ਬੈਠੇ ਹੀ Tourist Visa apply ਕਰ ਸਕਦੇ ਹੋ ਤੇ ਉਹ ਅਪਲਾਈ ਕਿਵੇਂ ਕਰਨਾ ਹੈ, ਇਸ ਬਾਰੇ ਵੀ ਅਸੀਂ ਤੁਹਾਡੇ ਲਈ ਇੱਕ ਅਹਿਮ ਜਾਣਕਾਰੀ ਲੈ ਕੇ ਅੱਜ ਹਾਜ਼ਰ ਹੋਏ ਹਾਂ। ਅਤੇ ਮਹਿਜ਼ ਗਿਆਰਾਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਕੈਨੇਡਾ ਦਾ ਵੀਜ਼ਾ ਲਗਵਾ ਸਕਦੇ ਹੋ। ਤੁਹਾਨੂੰ ਕਿਸੇ ਏਜੰਟ ਦੀ ਵੀ ਲੋੜ ਜਿਹੜੀ ਹੈ ਉਹ ਨਹੀਂ ਪਵੇਗੀ, ਕਿਉਂਕਿ ਏਜੰਟ ਜ਼ਿਆਦਾਤਰ ਤੌਰ ਤੇ ਲੱਖਾਂ ਰੁਪਏ ਦੀ ਰਕਮ ਤੁਹਾਡੇ ਤੋਂ ਵਸੂਲ ਲੈਂਦੇ ਨੇ ਤੇ ਫਿਰ ਬਾਅਦ ਦੇ ਵਿੱਚ ਕਈ ਵਾਰ ਧੋਖਾਧੜੀ ਦੇ ਮਾਮਲੇ ਵੀ ਸਾਹਮਣੇ ਆਉਂਦੇ ਨੇ। ਪਰ ਹੁਣ ਤੁਸੀਂ ਕੈਨੇਡਾ ਦੀ ਅਫੀਸ਼ੀਅਲ ਸਾਈਟ ਦੇ ਉੱਤੇ ਜਾ ਸਕਦੇ ਹੋ, ਖੁਦ ਹੀ Tourist Visa apply ਕਰ ਸਕਦੇ ਹੋ ਤੇ ਬਹੁਤ ਹੀ ਸੌਖਾ ਤਰੀਕਾ ਹੈ। ਤੇ ਤਰੀਕਾ ਕਿਹੜਾ ਹੈ, ਆਓ ਵੇਖਦੇ ਹਾਂ।
ਸਿਰਫ ਲਗਭਗ ਗਿਆਰਾਂ ਹਜ਼ਾਰ ਰੁਪਏ ਖਰਚ ਕੇ ਕੈਨੇਡਾ ਦਾ ਵੀਜ਼ਾ ਹਾਸਲ ਕੀਤਾ ਜਾ ਸਕਦਾ ਹੈ ਤੇ ਇਸ ਵਾਸਤੇ ਕਿਸੇ ਏਜੰਟ ਦੇ ਨਾਲ ਸੰਪਰਕ ਕਰਨ ਦੀ ਵੀ ਜ਼ਰੂਰਤ ਨਹੀਂ ਪੈਂਦੀ। ਇਹ ਕਾਫੀ ਹੱਦ ਤੱਕ ਸੰਭਵ ਹੈ, ਪਰ ਥੋੜ੍ਹੀ ਜਿਹੀ ਮੁਸ਼ੱਕਤ ਜ਼ਰੂਰ ਕਰਨੀ ਪੈਂਦੀ ਹੈ। ਕੈਨੇਡਾ ਦਾ Tourist Visa apply ਕਰਨ ਲਈ ਸਭ ਤੋਂ ਪਹਿਲਾਂ ਆਨਲਾਈਨ ਅਕਾਊਂਟ ਬਣਾਉਣਾ ਪੈਂਦਾ ਹੈ। ਕੈਨੇਡਾ ਦੀ immigration website W W W dot canada dot C A ਤੇ ਜਾ ਕੇ ਅਕਾਊਂਟ ਆਨਲਾਈਨ ਬਣਾਇਆ ਜਾ ਸਕਦਾ ਹੈ। ਉਸ ਤੋਂ ਬਾਅਦ ਫਾਰਮ ਭਰਨਾ ਹੈ। ਵਿਜ਼ਟਰ ਵੀਜ਼ਾ ਜਾਂ Tourist Visa ਫਾਰਮ ਨੂੰ ਆਨਲਾਈਨ ਭਰਿਆ ਜਾ ਸਕਦਾ ਹੈ। ਇਸ ਲਈ ਲੋੜੀਂਦੇ ਦਸਤਾਵੇਜ਼ ਨੇ passport, photo I D, financial ਸਬੂਤ ਯਾਨੀ ਕਿ ਬੈਂਕ ਦੀ ਸਟੇਟਮੈਂਟ, ਟੂਰ ਪਲਾਨ ਜਾਂ ਸੱਦਾ ਪੱਤਰ, ਵਾਪਸੀ ਦੀ ਟਿਕਟ, ਬਾਇਓਮੈਟ੍ਰਿਕਸ ਜਿਵੇਂ ਕਿ ਫਿੰਗਰਪ੍ਰਿੰਟਸ। ਫਿਰ ਫੀਸ ਜਮ੍ਹਾਂ ਕਰਵਾਉਣੀ ਪੈਂਦੀ ਹੈ। ਫਾਰਮ ਜਮ੍ਹਾਂ ਕਰਨ ਤੋਂ ਬਾਅਦ ਵੀਜ਼ਾ ਫੀਸ ਜਮ੍ਹਾਂ ਕਰੋ।
ਕੈਨੇਡਾ ਦਾ Tourist Visa ਅਪਲਾਈ ਕਰਨ ਦੀ ਫੀਸ ਹਾਲ ਹੀ ਵਿੱਚ ਲਗਭਗ ਇੱਕ ਸੌ ਕੈਨੇਡੀਅਨ ਡਾਲਰ ਹੈ ਅਤੇ ਬਾਇਓਮੈਟ੍ਰਿਕਸ ਲਈ ਵਾਧੂ ਪਚਾਸੀ ਕੈਨੇਡੀਅਨ ਡਾਲਰ ਚਾਰਜ ਹੋ ਸਕਦੇ ਨੇ। ਇਸ ਦੇ ਨਾਲ ਹੀ ਕੁਝ ਹੋਰ ਖਰਚੇ ਵੀ ਹੋ ਸਕਦੇ ਨੇ, ਜਿਵੇਂ ਕਿ ਦਸਤਾਵੇਜ਼ਾਂ ਦੀ ਤਿਆਰੀ, ਫੋਟੋ ਆਈਡੀ ਆਦਿ। ਹਰੇਕ ਵਿਅਕਤੀ ਦੇ ਹਾਲਾਤਾਂ ਅਨੁਸਾਰ ਇਹ ਖਰਚੇ ਵੱਖਰੇ-ਵੱਖਰੇ ਹੋ ਸਕਦੇ ਨੇ। ਅਤੇ ਫਿਰ ਫੀਸ ਜਮ੍ਹਾਂ ਕਰਾਉਣ ਤੋਂ ਬਾਅਦ ਆਪਣੀ ਬਾਇਓਮੈਟ੍ਰਿਕਸ ਜਾਣਕਾਰੀ ਯਾਨੀ ਕਿ ਫਿੰਗਰਪ੍ਰਿੰਟ ਅਤੇ ਤਸਵੀਰ ਜਮ੍ਹਾਂ ਕਰਨੀ ਪੈਂਦੀ ਹੈ ਅਤੇ ਫਿਰ ਵੀਜ਼ੇ ਦੀ ਸਥਿਤੀ ਚੈੱਕ ਕਰਨੀ ਹੁੰਦੀ ਹੈ। ਵੀਜ਼ਾ ਦੀ ਅਰਜ਼ੀ ਜਮ੍ਹਾਂ ਕਰਨ ਤੋਂ ਬਾਅਦ ਸਥਿਤੀ ਨੂੰ ਆਨਲਾਈਨ ਟਰੈਕ ਕੀਤਾ ਜਾ ਸਕਦਾ ਹੈ। ਇਸ ਤਰੀਕੇ ਨਾਲ ਤੁਸੀਂ ਆਪਣਾ ਵੀਜ਼ਾ ਆਪ ਹੀ ਅਪਲਾਈ ਕਰ ਸਕਦੇ ਹੋ। ਪਰ ਸਾਨੂੰ ਇਹ ਵੀ ਪਤਾ ਹੈ ਕਿ ਇਸ ਪ੍ਰਕਿਰਿਆ ਨੂੰ ਜਾਣਨ ਤੋਂ ਬਾਅਦ ਵੀ ਕਈ ਤਰ੍ਹਾਂ ਦੇ ਸਵਾਲ ਮਨ ਵਿੱਚ ਜ਼ਰੂਰ ਆਉਂਦੇ ਨੇ, ਜਿਵੇਂ ਕਿ ਕੀ ਹੋਟਲ ਬੁਕਿੰਗ ਲਾਜ਼ਮੀ ਹੈ, ਕਿੰਨੇ ਕੁ ਫੰਡ ਕੋਲ ਹੋਣੇ ਚਾਹੀਦੇ ਨੇ, ਕੀ ਵੀਜ਼ਾ ਅਪਲਾਈ ਕਰਨ ਲਈ ਕੀ ਆਉਣ ਜਾਣ ਦੀ ਹਵਾਈ ਟਿਕਟ ਦਾ ਹੋਣਾ ਲਾਜ਼ਮੀ ਹੈ? ਤੇ ਇਹਨਾਂ ਸਵਾਲਾਂ ਦੇ ਜਵਾਬ ਵੀ ਤੁਹਾਨੂੰ ਦੇ ਦਿੰਦੇ ਹਾਂ। ਕੈਨੇਡਾ ਦੇ Tourist Visa ਲਈ ਐਡਵਾਂਸ ਹੋਟਲ ਬੁਕਿੰਗ ਲਾਜ਼ਮੀ ਨਹੀਂ ਹੈ। ਹਾਲਾਂਕਿ ਜੇਕਰ ਤੁਸੀਂ ਹੋਟਲ ਬੁਕਿੰਗ ਜਾਂ ਕਿਸੇ ਹੋਰ ਰਿਹਾਇਸ਼ੀ ਪ੍ਰਬੰਧ ਦੀ ਜਾਣਕਾਰੀ ਦਿੰਦੇ ਹੋ ਤਾਂ ਇਹ ਤੁਹਾਡੀ ਯਾਤਰਾ ਦੀ ਯੋਜਨਾ ਨੂੰ ਮਜ਼ਬੂਤ ਬਣਾਉਣ ਵਿੱਚ ਮਦਦ ਕਰ ਸਕਦਾ ਹੈ। ਅਮੂਮਨ ਇਸ ਦਾ ਮਤਲਬ ਹੈ ਕਿ ਤੁਸੀਂ ਆਪਣੀ ਯਾਤਰਾ ਦੇ ਮਕਸਦ ਅਤੇ ਸਮਾਂ ਦੀ ਯੋਜਨਾ ਬਣਾ ਲਈ ਹੈ, ਜਿਸ ਨਾਲ ਅਰਜ਼ੀ ਨੂੰ ਪੋਜ਼ਿਟਿਵ ਤਰੀਕੇ ਨਾਲ ਦੇਖਿਆ ਜਾ ਸਕਦਾ ਹੈ, ਪਰ ਇਹ ਲਾਜ਼ਮੀ ਨਹੀਂ। ਕੈਨੇਡਾ ਦਾ Tourist Visa ਅਪਲਾਈ ਕਰਨ ਲਈ ਤੁਹਾਨੂੰ ਇਹ ਸਾਬਤ ਕਰਨਾ ਪੈਂਦਾ ਹੈ ਕਿ ਤੁਸੀਂ ਆਪਣੇ ਖਰਚੇ ਉਠਾਉਣ ਲਈ ਕਾਫੀ ਵਿੱਤੀ ਸਰੋਤ ਰੱਖਦੇ ਹੋ। ਆਮ ਤੌਰ ਤੇ ਇਹ ਨਿਰਭਰ ਕਰਦਾ ਹੈ ਕਿ ਤੁਸੀਂ ਕਿੰਨੀ ਲੰਮੀ ਯਾਤਰਾ ਤੇ ਹੋ। ਤੁਸੀਂ ਫਾਈਨੈਂਸ਼ੀਅਲ ਸਬੂਤ ਵਜੋਂ ਬੈਂਕ ਸਟੇਟਮੈਂਟ ਜਾਂ ਨਕਦ ਫੰਡ ਦਿਖਾ ਸਕਦੇ ਹੋ। ਵਿੱਤੀ ਸਥਿਰਤਾ ਲਈ ਆਮ ਤੌਰ ਤੇ ਲਗਭਗ ਦੋ ਹਜ਼ਾਰ ਤੋਂ ਤਿੰਨ ਹਜ਼ਾਰ ਕੈਨੇਡੀਅਨ ਡਾਲਰ ਪ੍ਰਤੀ ਮਹੀਨਾ ਹੋਣਾ ਸਹੀ ਮੰਨਿਆ ਜਾਂਦਾ ਹੈ, ਪਰ ਇਹ ਤੁਹਾਡੀਆਂ ਯਾਤਰਾ ਦੀਆਂ ਯੋਜਨਾਵਾਂ ਤੇ ਨਿਰਭਰ ਕਰਦਾ ਹੈ। ਕੈਨੇਡਾ ਦਾ Tourist Visa ਅਪਲਾਈ ਕਰਨ ਦਾ ਸਹੀ ਸਮਾਂ ਤੁਹਾਡੇ ਯਾਤਰਾ ਦੀ ਤਰੀਕ ਤੇ ਨਿਰਭਰ ਕਰਦਾ ਹੈ। ਆਮ ਤੌਰ ਤੇ ਤੁਹਾਨੂੰ ਯਾਤਰਾ ਤੋਂ ਤਿੰਨ ਤੋਂ ਛੇ ਮਹੀਨੇ ਪਹਿਲਾਂ ਵੀਜ਼ਾ ਅਪਲਾਈ ਕਰਨਾ ਚਾਹੀਦਾ ਹੈ ਤਾਂ ਜੋ ਸਾਰੀ ਪ੍ਰਕਿਰਿਆ ਲਈ ਕਾਫੀ ਸਮਾਂ ਹੋਵੇ। ਇਸ ਨਾਲ ਕੋਈ ਦਸਤਾਵੇਜ਼ ਜਾਂ ਅਨੁਮਤੀ ਦੇਰ ਨਾਲ ਮਿਲਣ ਦੀ ਸੰਭਾਵਨਾ ਤੋਂ ਬਚਿਆ ਜਾ ਸਕਦਾ ਹੈ। ਕੈਨੇਡਾ ਦੇ ਵਿਜ਼ਟਰ ਵੀਜ਼ਾ ਲਈ ਆਈਲਟਸ ਦਾ ਸਕੋਰ ਲਾਜ਼ਮੀ ਨਹੀਂ ਹੈ। ਆਈਲਟਸ ਟੈਸਟ ਮੁੱਖ ਤੌਰ ਤੇ ਸਟੱਡੀ, ਵਰਕ ਵੀਜ਼ਾ ਜਾਂ ਇਮੀਗ੍ਰੇਸ਼ਨ ਲਈ ਲੋੜੀਂਦਾ ਏ, ਪਰ Tourist Visa ਲਈ ਭਾਸ਼ਾ ਪ੍ਰਮਾਣ ਪੱਤਰ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਤੁਹਾਨੂੰ ਸਿਰਫ ਯਾਤਰਾ ਦੇ ਮਕਸਦ ਨੂੰ ਸਪਸ਼ਟ ਕਰਨ ਅਤੇ ਜ਼ਰੂਰੀ ਦਸਤਾਵੇਜ਼ਾਂ ਜਿਵੇਂ ਕਿ ਫਾਈਨੈਂਸ਼ੀਅਲ ਸਬੂਤ ਅਤੇ ਯਾਤਰਾ ਇਟਿਨਰੇਰੀ ਨੂੰ ਪੂਰਾ ਕਰਨ ਦੀ ਲੋੜ ਹੈ। ਕੈਨੇਡਾ ਦਾ Tourist Visa ਅਪਲਾਈ ਕਰਨ ਲਈ ਮੈਡੀਕਲ ਇੰਸ਼ੋਰੈਂਸ ਦੀ ਲੋੜ ਹੁੰਦੀ ਹੈ। ਇਹ ਤੁਹਾਡੀ ਯਾਤਰਾ ਦੌਰਾਨ ਮੈਡੀਕਲ ਐਮਰਜੈਂਸੀ ਲਈ ਸੁਰੱਖਿਆ ਪ੍ਰਦਾਨ ਕਰਦਾ ਹੈ। ਇੰਸ਼ੋਰੈਂਸ ਪਲਾਨ ਵਿੱਚ ਤੁਹਾਡੀ ਸਿਹਤ ਬਾਰੇ ਸਹੀ ਜਾਣਕਾਰੀ ਹੋਣੀ ਚਾਹੀਦੀ ਹੈ ਅਤੇ ਇਹ ਤੁਹਾਡੀ ਯਾਤਰਾ ਦੀ ਮਿਆਦ ਨੂੰ ਕਵਰ ਕਰੇ।
ਇਹ ਸਬੂਤ ਵੀਜ਼ਾ ਅਰਜ਼ੀ ਦੇ ਸਮੇਂ ਜਮ੍ਹਾਂ ਕਰਨਾ ਵੀ ਉਪਯੋਗੀ ਹੋ ਸਕਦਾ ਹੈ, ਪਰ ਕੁਝ ਕੇਸਾਂ ਵਿੱਚ ਇਹ ਲਾਜ਼ਮੀ ਨਹੀਂ ਹੁੰਦਾ। ਕਈ ਕੇਸਾਂ ਦੇ ਵਿੱਚ ਵੀਜ਼ਾ ਲੱਗਣ ਦੀ ਸੰਭਾਵਨਾ ਵੱਧ ਜਾਂਦੀ ਹੈ, ਜਿਵੇਂ ਕਿ ਜੇਕਰ ਟੂਰਿਸਟ ਯਾਤਰਾ ਲਈ ਸਪਸ਼ਟ ਮਕਸਦ ਹੋਵੇ, ਬੈਂਕ ਸਟੇਟਮੈਂਟਸ ਦੇ ਨਾਲ ਤੁਹਾਡੀ ਵਿੱਤੀ ਸਥਿਤੀ ਮਜ਼ਬੂਤ ਹੋਵੇ, ਯਾਤਰਾ ਪੂਰੀ ਹੋਣ ਤੇ ਵਾਪਸੀ ਦੀਆਂ ਯੋਜਨਾਵਾਂ ਸਪਸ਼ਟ ਹੋਣ, ਸਾਰੇ ਲੋੜੀਂਦੇ ਦਸਤਾਵੇਜ਼ ਸਹੀ ਤੌਰ ਤੇ ਜਮ੍ਹਾਂ ਕੀਤੇ ਜਾਣ, ਕੋਈ ਕਾਨੂੰਨੀ ਜਾਂ ਯਾਤਰਾ ਨਾਲ ਜੁੜੀਆਂ ਮੁਸ਼ਕਲਾਂ ਨਾ ਹੋਣ। ਕੈਨੇਡਾ ਦਾ Tourist Visa ਅਪਲਾਈ ਕਰਨ ਲਈ ਤੁਸੀਂ Canada Immigration, Refugees and Citizenship ਦੀ ਸਰਕਾਰੀ website W W W dot canada dot C A ਤੇ ਜਾ ਸਕਦੇ ਹੋ। ਇਸ ਵੈਬਸਾਈਟ ਤੇ ਤੁਸੀਂ ਆਨਲਾਈਨ ਅਕਾਊਂਟ ਬਣਾਉਣ, ਫਾਰਮ ਭਰਨ ਅਤੇ ਵੀਜ਼ਾ ਦੀ ਅਰਜ਼ੀ ਜਮ੍ਹਾਂ ਕਰਨ ਲਈ ਹਦਾਇਤਾਂ ਪ੍ਰਾਪਤ ਕਰ ਸਕਦੇ ਹੋ।
ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਵੈਨਕੂਵਰ ਦੇ ਵਿੱਚ ਮਹਿਸੂਸ ਕੀਤੇ ਗਏ ਭੂਚਾਲ ਦੇ ਝਟਕੇ, ਤਿੰਨ ਦਸ਼ਮਲਵ ਅੱਠ ਦੀ ਤੀਬਰਤਾ ਦੇ ਨਾਲ ਆਇਆ ਸੀ ਭੂਚਾਲ। ਮਾਰਗੇਜ ਪ੍ਰਦਾਤਾ ਬਦਲਦੇ ਸਮੇਂ ਧਿਆਨ 'ਚ ਰੱਖੇ ਜਾਣਗੇ ਨਵੇਂ ਨਿਯਮ, ਘਰ ਦੇ ਮਾਲਕਾਂ ਨੂੰ ਸਟ੍ਰੈਸ ਟੈਸਟ ਦੀ ਲੋੜ ਨਹੀਂ ਪਵੇਗੀ। ਫੈਡਰਲ ਸਰਕਾਰ ਦੇ ਵੱਲੋਂ ਵੋਟਾਂ ਦੀ ਗਿਣਤੀ ਕਰਨ ਵਾਲੀਆਂ ਮਸ਼ੀਨਾਂ ਤੇ ਲਗਾਈ ਗਈ ਪਾਬੰਦੀ, ਅਲਬਰਟਾ ਦੇ ਕਸਬਿਆਂ, ਪਿੰਡਾਂ ਤੇ ਸ਼ਹਿਰਾਂ ਨੇ ਕੀਤਾ ਫੈਸਲੇ ਦਾ ਵਿਰੋਧ। ਕੈਨੇਡਾ ਦੇ ਵਿੱਚ ਲਗਾਤਾਰ ਅੰਤਰਰਾਸ਼ਟਰੀ ਵਿਦਿਆਰਥੀ ਦੇ ਰਹੇ ਨੇ ਰੈਫਿਊਜੀ ਵਾਸਤੇ ਅਰਜ਼ੀਆਂ, ਅਗਸਤ ਦੋ ਹਜ਼ਾਰ ਚੌਵੀ ਤੱਕ ਗਿਆਰਾਂ ਹਜ਼ਾਰ ਤੋਂ ਵਧੇਰੇ ਰੈਫਿਊਜੀ ਅਰਜ਼ੀਆਂ ਮਿਲੀਆਂ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।